ਆਮ ਆਦਮੀ ਪਾਰਟੀ ਵੱਲੋਂ ਆਮ ਆਦਮੀ ਦੇ ਸੁਪਰੀਮੋ ਸ਼੍ਰੀ ਅਰਵਿੰਦ KEJRIWAL ਜੀ ਨੂੰ ਜੇਲ੍ਹ ਵਿੱਚ ਦਿੱਤੇ ਜਾਣ ਤੋਂ ਬਾਅਦ ਅੱਜ ਪੂਰੇ ਦੇਸ਼ ਵਿੱਚ ਇੱਕ ਰੋਜ਼ਾ ਭੁੱਖ ਹੜਤਾਲ ਦੀ ਕਾਲ ਦਿੱਤੀ ਗਈ, ਜਿਸ ਤਹਿਤ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਆਮ ਆਦਮੀ ਪਾਰਟੀ ਦੇ ਕਾਰਕੁਨਾਂ, ਆਮ ਆਦਮੀ ਪਾਰਟੀ ਦੇ ਆਗੂਆਂ ਅਤੇ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਵੱਲੋਂ ਭੁੱਖ ਹੜਤਾਲ ਰੱਖੀ ਗਈ ਅਤੇ ਫਾਜ਼ਿਲਕਾ ਦੇ ਵਿੱਚ ਵੀ ਇਹ ਭੁੱਖ ਹੜਤਾਲ ਜ਼ਿਲ੍ਹਾ ਪ੍ਰਧਾਨ ਮਾਸਟਰ ਸੁਨੀਲ ਸਚਦੇਵਾ ਦੀ ਅਗਵਾਈ ਹੇਠ ਰੱਖੀ ਗਈ, ਜੋ ਕਿ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਇਹ ਆਮ ਆਦਮੀ ਪਾਰਟੀ ਦੇ ਕਾਰਕੁਨ, ਜ਼ਿਲ੍ਹੇ ਦੇ ਵੱਖ-ਵੱਖ ਕਾਰਕੁਨ ਅਤੇ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਵੱਲੋਂ ਭੁੱਖ ਹੜਤਾਲ ਰੱਖੀ ਗਈ ਹੈ, ਜਿਨ੍ਹਾਂ ਵੱਲੋਂ ਸ਼੍ਰੀ ਅਰਵਿੰਦ KEJRIWAL ਜੀ ਦੇ ਨਾਮ ਦੇ ਝੰਡੇ ਵੀ ਲਹਿਰਾਏ ਜਾ ਰਹੇ ਹਨ। ਇਹ ਭੁੱਖ ਹੜਤਾਲ ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਿਲਕੁਲ ਸਾਹਮਣੇ ਰੱਖੀ ਗਈ ਇੱਕ ਰੋਜ਼ਾ ਭੁੱਖ ਹੜਤਾਲ ਹੈ, ਤਾਂ ਜੋ ਭੁੱਖ ਹੜਤਾਲ ਦੇ ਜ਼ਰੀਏ ਆਮ ਆਦਮੀ ਪਾਰਟੀ ਵੱਲੋਂ ਇਹ ਕਿਹਾ ਗਿਆ ਹੈ ਕਿ ਦੇਸ਼ ਵਿੱਚ ਜੋ ਸੰਵਿਧਾਨ ਮਰ ਰਿਹਾ ਹੈ, ਉਸ ਨੂੰ ਬਚਾਇਆ ਜਾ ਸਕੇ। ਭਾਜਪਾ ਤੇ ਇਲਜ਼ਾਮ ਲਾਉਂਦੇ ਹੋਏ ਆਮ ਆਦਮੀ ਪਾਰਟੀ ਦੇ ਆਗੂਆਂ ਦਾ ਕਹਿਣਾ ਹੈ ਕਿ ਭਾਜਪਾ ਵੱਲੋਂ ਸੰਵਿਧਾਨ ਨੂੰ ਤੋੜ ਮਰੋੜ ਕੇ ਵਰਤਿਆ ਜਾ ਰਿਹਾ ਹੈ, ਜਿਸ ਕਰਕੇ ਆਮ ਆਦਮੀ ਪਾਰਟੀ ਦੇ ਕਾਰਕੁਨਾਂ ਵੱਲੋਂ ਇਹ ਇੱਕ ਰੋਜ਼ਾ ਭੁੱਖ ਹੜਤਾਲ ਸਮੂਹ ਦੇਸ਼ ਵਿੱਚ ਰੱਖੀ ਗਈ ਹੈ। ਇਸੇ ਲੜੀ ਤਹਿਤ ਫਾਜ਼ਿਲਕਾ ਦੇ ਵਿੱਚ ਵੀ ਇਹ ਜਾਰੀ ਹੈ। ਇੱਥੇ ਬੋਲਦੇ ਆਮ ਆਦਮੀ ਪਾਰਟੀ ਦੇ ਵੱਖ-ਵੱਖ ਆਗੂਆਂ, ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਮਾਸਟਰ ਸ- ਸੁਨੀਲ ਸਚਦੇਵਾ, ਬਲਾਕ ਪ੍ਰਧਾਨ ਸਰਪੰਚ ਰਾਜ ਅਹੂਜਾ ਅਤੇ ਚੇਅਰਮੈਨ ਪੰਜਾਬ ਸ਼੍ਰੀ ਅਤੁਲ ਨਾਗਪਾਲ ਜੀ ਵੱਲੋਂ ਕੀ ਕੀ ਕਿਹਾ ਗਿਆ ਤੇ ਅੱਗੇ ਦੀ ਕੀ ਰਣਨੀਤੀ ਹੈ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਪੂਰੀ ਕਵਰੇਜ ਵੇਖੋ।
ਆ ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਸ੍ਰੀ ਅਰਵਿੰਦ KEJRIWAL ਜੀ ਤੇ ਝੂਠਾ ਕੇਸ ਬਣਾ ਕੇ ਇਸ ਤਰ੍ਹਾਂ ਉਹਨਾਂ ਨੂੰ ਈਡੀ ਨੇ ਤੰਗ ਕਰਕੇ ਮੋਦੀ ਸਰਕਾਰ ਜੋ ਜ਼ੁਲਮ ਢਾ ਰਹੀ ਹੈ, ਉਹਦੇ ਵਾਸਤੇ ਅਸੀਂ ਇੱਕ ਸ਼ਾਂਤੀਪੂਰਵਕ ਇੱਥੇ ਅੱਜ ਇੱਕ ਜੋ ਹੈਗਾ ਅ, ਜੋ ਹੈ ਵਰਤ ਰੱਖਿਆ ਹੋਇਆ ਹੈ। ਸਾਡੀ ਸਾ- ਸਾਰੀ ਸਮੁੱਚੀ ਲੀਡਰਸ਼ਿਪ ਇੱਥੇ ਇਕੱਠੀ ਹੋਈ ਹੋਈ ਹੈ। ਸਾਡੇ ਨਾਲ ਸੁਨੀਲ ਸਚਦੇਵਾ ਜੀ ਜ਼ਿਲ੍ਹਾ ਪ੍ਰਧਾਨ ਵੀ ਇੱਥੇ ਨੇ, ਸਾਰੀ ਲੀਡਰਸ਼ਿਪ ਇੱਥੇ ਆਈ ਹੋਈ ਹੈ। ਅਸੀਂ ਅੱਜ ਇੱਥੇ ਸ਼ਾਮ ਤੱਕ ਜਿਹੜਾ ਹੈਗਾ ਆਦਾ ਜਿਹੜਾ ਛੇ ਵਜੇ ਤੱਕ ਜਿਹੜਾ ਅਸੀਂ ਇੱਥੇ ਆਦਾ ਵਰਤ ਰੱਖਾਂਗੇ।
ਤੇ ਤੁਹਾਨੂੰ ਲੱਗਦਾ ਵੀ ਇਸ ਤਰ੍ਹਾਂ ਵਰਤਣ ਨਾਲ ਸਰਕਾਰ ਦੇ ਕੰਨਾਂ ਤੱਕ ਕੋਈ ਆਵਾਜ਼ ਜਾਏਗੀ, ਕੋਈ ਫਰਕ ਪਊ?
ਬਿਲਕੁਲ ਜਿਹੜਾ ਹੈਗਾ, ਦੇਖੋ, ਇੱਕ ਅਗਰ ਅੱਜ ਅੰਦੋਲਨ ਕਰਨੀ ਆ, ਬੱਸਾਂ ਰੋਕਣੇ ਆ, ਅ, ਟ੍ਰੇਨਾਂ ਰੋਕਣੇ ਆ, ਉਹਦੇ ਨਾਲ ਅਸੀਂ ਇੱਥੇ ਬੈਠ ਕੇ ਆਦਾ ਇਹ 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 ਆਵਾਜ਼ ਜਿਹੜੀ ਉੱਪਰ ਤੱਕ ਜਾਏ ਤੇ ਇਸ ਤੋਂ ਵਧੀਆ ਹੋਰ ਗੱਲ ਕੁਛ ਹੋ ਨਹੀਂ ਸਕਦੀ ਜਿਹੜੀ।
ਬਿਲਕੁਲ ਜੀ, ਅੱਜ ਅਸੀਂ ਸਾਰੇ ਦੇਸ਼ ਦੇ ਵਿੱਚ ਅਨਸ਼ਨ ਤੇ ਬੈਠੇ ਹਾਂ। ਆਮ ਆਦਮੀ ਪਾਰਟੀ ਦਾ ਜਿੱਥੇ ਵੀ ਕੋਈ ਵਰਕਰ ਹੈ, ਉਹ ਸਾਰੇ ਮਿਲ ਕੇ ਅਸੀਂ ਜਿਹੜਾ ਅੱਜ ਅੱਜ ਦਾ ਦਿਨ ਅਨਸ਼ਨ ਦਾ ਰੱਖਿਆ। ਸਾਡੇ ਸਾਰੇ ਐਮਐਲਏ ਜਿਹੜੇ ਹੈ, ਉਹ ਖਟਕੜ ਕਲਾਂ ਵਿੱਚ ਭਗਵੰਤ ਮਾਨ ਜੀ ਦੀ ਹਾਜ਼ਰੀ ਦੇ ਵਿੱਚ ਉੱਥੇ ਅਨਸ਼ਨ ਤੇ ਬੈਠੇ ਨੇ। ਤਾਂ ਇਹ ਅੱਜ ਦਾ ਅਨਸ਼ਨ ਜਿਹੜਾ ਹੈ, ਅਸੀਂ ਈਡੀ ਨੇ ਜੋ ਸਾਡੇ ਅਰਵਿੰਦ KEJRIWAL ਜੀ ਨੂੰ ਨਜਾਇਜ਼ ਹਿਰਾਸਤ ਵਿੱਚ ਰੱਖਿਆ ਹੈ, ਅਸੀਂ ਉਹਦੇ ਵਿਰੋਧ ਦੇ ਵਿੱਚ ਅਸੀਂ ਇੱਥੇ ਇਕੱਠੇ ਹੋਏ ਹਾਂ ਸਾਰੇ। ਤਾਂ ਈਡੀ ਜਿਹੜੀ ਹੈ, ਮੋਦੀ ਸਰਕਾਰ ਈਡੀ ਨੂੰ ਜਿਹੜਾ ਹਥਿਆਰ ਦੇ ਰੂਪ ਵਿੱਚ ਵਰਤ ਰਹੀ ਹੈ।
ਇਹ ਜਿਹੜਾ KEJRIWAL ਜੀ ਨੂੰ ਅਰੈਸਟ ਕੀਤਾ ਗਿਆ, ਇਹ ਬਿਲਕੁਲ ਇੱਕਦਮ ਜਿਹੜਾ, ਕਿਉਂਕਿ ਇਲੈਕਟੋਰਲ ਬੌਂਡ ਦਾ ਇੱਕ ਆਇਆ ਸੀਗਾ ਘਪਲਾ ਸਾਹਮਣੇ ਆਇਆ ਸੀਗਾ। ਸੁਪਰੀਮ ਕੋਰਟ ਨੇ ਜਦੋਂ ਕਿਹਾ ਕਿ ਇਲੈਕਟੋਰਲ ਬੌਂਡ ਬਾਰੇ ਦੱਸਿਆ ਜਾਵੇ ਕਿ ਕਿਹੜੇ ਲੋਕਾਂ ਨੇ ਦਿੱਤੇ ਨੇ ਤੇ ਕਿਹੜੀ ਪਾਰਟੀ ਨੇ ਲਏ ਨੇ, ਤਾਂ ਪਚਵੰਜਾ ਕਰੋੜ ਰੁਪਏ ਜਿਹੜੇ ਸ਼ਰਦ ਰੈਡੀ ਨੇ, ਜਿਨ੍ਹਾਂ ਨੇ ਜਿਹੜਾ ਪਹਿਲੇ ਪੰਜ ਕਰੋੜ ਫਿਰ ਪੰਜਾਹ ਕਰੋੜ ਰੁਪਈਆ ਦਿੱਤਾ ਜਿਹੜਾ ਬੀਜੇਪੀ ਨੂੰ ਇਲੈਕਟੋਰਲ ਬੌਂਡ ਦੇ ਰੂਪ ਦੇ ਵਿੱਚ, ਤਾਂ ਉਹਨਾਂ ਨੇ ਜਿਹੜਾ ਪਹਿਲੇ ਕਈ ਬਿਆਨਾਂ 'ਚ ਉਹਨਾਂ ਨੇ ਕਿਹਾ ਕਿ KEJRIWAL ਜੀ ਵਿੱਚ ਇਨਵੋਲਵ ਨਹੀਂ ਹੈਗੇ, ਲੇਕਿਨ ਜਦੋਂ ਉਹਨਾਂ ਨੂੰ ਕੀ ਹੈ ਪਚਵੰਜਾ ਕਰੋੜ ਦਾ ਇਲੈਕਟੋਰਲ ਬੌਂਡ ਖਰੀਦਣ ਤੋਂ ਬਾਅਦ ਜ਼ਮਾਨਤ ਮਿਲ ਗਈ, ਤਾਂ ਉਦੋਂ ਉਹਨਾਂ ਨੇ ਬਾਅਦ 'ਚ ਕਿਹਾ ਕਿ ਜਿਹੜਾ ਇਹ ਜਿਹੜਾ KEJRIWAL ਜੀ ਨੇ ਮੈਨੂੰ ਇਹ ਜਿਹੜਾ ਮੈਂ KEJRIWAL ਜੀ ਨੂੰ ਕਮਿਸ਼ਨ ਦਿੱਤਾ ਹੈ, ਜਦੋਂ ਕਿ ਜਿਹੜਾ ਪਚਵੰਜਾ ਕਰੋੜ ਰੁਪਏ ਬਿਲਕੁਲ ਬੀਜੇਪੀ ਨੇ ਜਿਹੜਾ ਉਹ ਲਿਆ। ਇਹ ਈਡੀ ਇੱਕ ਐਕਸਟੋਰਸ਼ਨ ਮਨੀ ਜਿਹੜੀ ਇਕੱਠੀ ਕਰ ਰਹੀ ਹੈ, ਐਵੇਂ ਕੰਪਨੀਆਂ ਨੂੰ ਜਿਹੜਾ ਬਾਂਹ ਮਰੋੜ ਕੇ ਉਹਨਾਂ ਕੋਲ ਜਿਹੜਾ ਇਲੈਕਟੋਰਲ ਬੌਂਡ ਦੇ ਰੂਪ ਵਿੱਚ ਜਿਹੜਾ ਇਹ ਪੈਸਾ ਇਕੱਠਾ ਕੀਤਾ। ਦੇਖੋ ਜੀ, KEJRIWAL ਜੀ ਨੇ ਹਰ ਜਿਹੜੇ ਸੰਮਨ ਦਾ ਜਵਾਬ ਦਿੱਤਾ ਹੈ ਔਰ ਉਹਨਾਂ ਨੇ ਕਿਹਾ ਕਿ ਮੈਨੂੰ ਦੱਸਿਆ ਜਾਵੇ ਕਿ ਮੈਨੂੰ ਕਿਸ ਤਰ੍ਹਾਂ ਜਿਹੜਾ ਬੁਲਾਇਆ ਜਾ ਰਿਹਾ ਹੈ, ਔਰ ਈਡੀ ਵੱਲੋਂ ਇਹ ਸਪਸ਼ਟ ਨਹੀਂ ਕੀਤਾ ਗਿਆ ਕਿ ਉਹਨਾਂ ਨੂੰ ਜਿਹੜਾ as a C M, as a party ਮੁਖੀ ਜਾਂ ਕਿਸ ਰੂਪ ਵਿੱਚ ਬੁਲਾਇਆ ਗਿਆ, ਇਸ ਕਰਕੇ ਉਹ ਹਾਜ਼ਰ ਨਹੀਂ ਹੋਏ। ਇਹ ਤੁਹਾਨੂੰ ਸ਼ਾਇਦ ਪਤਾ ਹੋਏਗਾ ਕਿ ਜਿਹੜਾ ਸ਼ਾਮੀ ਸਾਢੇ ਛੇ ਵਜੇ ਦੇ ਕਰੀਬ ਜਿਹੜਾ ਇਲੈਕਟੋਰਲ ਬੌਂਡ ਦਾ ਇਹ ਆਇਆ ਕਿ ਪਚਵੰਜਾ ਕਰੋੜ ਰੁਪਏ ਦਿੱਤੇ ਨੇ ਉਹ ਵਾਲੇ, ਤਾਂ ਨਾਲ ਦੀ ਨਾਲ ਇੱਕ ਘੰਟੇ ਬਾਅਦ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ।
ਪਰ ਭਾਜਪਾ ਆਗੂਆਂ ਵੱਲੋਂ ਇਹ ਕਿਹਾ ਜਾ ਰਿਹਾ ਵੀ ਇਹਦੀ ਸ਼ਿਕਾਇਤ ਕਾਂਗਰਸ ਨੇ ਕੀਤੀ ਸੀ ਸ਼ਰਾਬ ਘੁਟਾਲੇ ਦੀ, ਪਰ ਜੇਕਰ ਪੰਜਾਬ ਨੂੰ ਛੱਡ ਦਈਏ, ਦਿੱਲੀ ਦੀ ਗੱਲ ਕੀਤੀ ਜਾਵੇ, ਦੇਸ਼ ਦੀ ਗੱਲ ਕੀਤੀ ਜਾਵੇ, ਜਿਹੜਾ I N D A ਗੱਠਜੋੜ ਬਣਿਆ ਉਹਦੇ ਕਾਂਗਰਸ ਤੇ ਆਪ ਇਕੱਠੇ ਨੇ।
ਨਹੀਂ, ਸ਼ਿਕਾਇਤ ਬਿਲਕੁਲ ਜੀ, ਦੇਖੋ ਇੱਕ ਇਹ ਵੀ ਕਾਰਨ ਹੈ ਕਿ ਜਿਹੜਾ ਆਪਣੇ ਜਿਹੜਾ ਇੰਡੀਆ ਗੱਠਜੋੜ ਬਣਿਆ ਉਹਦੇ ਵਿੱਚ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਸ਼ਮੂਲੀਅਤ ਹੈ, ਤਾਂ ਆਮ ਜਿਹੜੀ ਬੀਜੇਪੀ ਹੈ ਉਹਨੂੰ ਸਭ ਨਾਲੋਂ ਜ਼ਿਆਦਾ ਡਰ ਜਿਹੜਾ ਹੈ ਉਹ KEJRIWAL ਜੀ ਤੋਂ ਲੱਗਦਾ ਹੈ। ਉਹਨਾਂ ਨੂੰ ਇਹ ਲੱਗਦਾ ਹੈ ਕਿ KEJRIWAL ਜੀ ਇੱਕ ਉਹਦਾ ਮੋਦੀ ਦਾ ਬਦਲਵਾਂ ਰੂਪ ਆ ਸਕਦੇ ਨੇ, ਤਾਂ ਇਸ ਕਰਕੇ ਜਿਹੜਾ ਉਹਨੂੰ ਅਰੈਸਟ ਕੀਤਾ।
ਹਾਂਜੀ ਸਰਪੰਚ ਸਾਹਿਬ, ਤੁਹਾਡਾ ਕੀ ਕਹਿਣਾ ਜੀ ਅੱਜ ਦੇ ਧਰਨੇ ਨੂੰ ਲੈ ਕੇ ਜੀ?
ਅੱਜ ਦਾ ਧਰਨਾ ਜ਼ੁਲਮ ਦੇ ਖਿਲਾਫ ਹੈ। ਸੈਂਟਰ ਸਰਕਾਰ ਵੱਲੋਂ ਅੱਜ ਪਿਛਲੇ ਕੁਝ ਦਿਨਾਂ ਤੋਂ KEJRIWAL ਸਾਹਿਬ ਨੂੰ ਅੰਦਰ ਦਿੱਤਾ ਗਿਆ ਹੈ ਬਿਨਾਂ ਕਿਸੇ ਪੱਕੇ ਪ੍ਰੂਫ ਤੋਂ। ਉਹਦੇ ਖਿਲਾਫ ਪਹਿਲਾਂ ਦਿੱਲੀ ਵਿੱਚ, ਅੱਜ ਪੂਰੇ ਪੰਜਾਬ ਵਿੱਚ, ਪੂਰੇ ਦੇਸ਼ ਦੇ ਵਿੱਚ ਭੁੱਖ ਹੜਤਾਲ ਚੱਲ ਰਹੀ ਹੈ, ਤਾਂ ਕਿ ਇਸ ਜ਼ੁਲਮ ਦੇ ਖਿਲਾਫ ਹਰ ਜਗ੍ਹਾ ਤੋਂ ਆਵਾਜ਼ ਉੱਠ ਰਹੀ ਹੈ, ਲੇਕਿਨ ਪੰਜਾਬ 'ਚੋਂ ਪੰਜਾਬੀ ਹਮੇਸ਼ਾ ਜ਼ੁਲਮ ਦੇ ਖਿਲਾਫ ਖੜ੍ਹੇ ਹੁੰਦੇ ਨੇ। ਅਸੀਂ ਇਸ ਧਰਨੇ ਵਿੱਚ ਪ੍ਰਧਾਨ ਜੀ ਦੀ ਪ੍ਰਧਾਨਗੀ ਹੇਠ ਅਸੀਂ ਸਾਰੇ ਇਕੱਠੇ ਹੋ ਕੇ KEJRIWAL ਜੀ ਦੇ ਨਾਲ ਹਾਂ, ਆਮ ਆਦਮੀ ਪਾਰਟੀ ਦੇ ਨਾਲ ਹਾਂ, ਕਿਉਂਕਿ ਅਗਰ ਕੋਈ ਪ੍ਰੂਫ ਹੁੰਦਾ ਤਾਂ ਸੰਜੇ ਸਿੰਘ ਜੀ ਨੂੰ ਵੀ ਜ਼ਮਾਨਤ ਨਹੀਂ ਮਿਲਦੀ। ਤਾਂ ਨਜਾਇਜ਼ ਤੌਰ 'ਤੇ ਜਿਹੜਾ ਇਹ ਤੰਗ ਕੀਤਾ ਜਾ ਰਿਹਾ, ਸਿਰਫ ਡਰ ਇੱਕੋ ਹੈ ਕਿ ਇਸ ਟਾਈਮ 'ਤੇ ਸਾਰੀਆਂ ਪਾਰਟੀਆਂ ਪਿੱਛੇ ਹੋ ਗਈਆਂ ਨੇ, ਇੱਕੋ KEJRIWAL ਤੋਂ ਬੀਜੇਪੀ ਨੂੰ ਡਰ ਲੱਗ ਰਿਹਾ ਹੈ। ਇਸ ਕਰਕੇ ਉਹ ਆਮ ਆਦਮੀ ਪਾਰਟੀ ਨੂੰ ਦਬਾਉਣ ਪਿੱਛੇ, ਡਰਾਉਣ ਪਿੱਛੇ ਈਡੀ ਦਾ ਸਹਾਰਾ ਲੈ ਕੇ ਉਹਨਾਂ ਨੇ KEJRIWAL ਸਾਹਿਬ ਨੂੰ ਅੰਦਰ ਦਿੱਤਾ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।